ਦੇਖੋ, ਕੱਲ ਦੁਪਹਿਰ ਬਾਰਾਂ ਵਜੇ ਤੋਂ ਹੀ ਅਸੀਂ ਬੱਸਾਂ ਦਾ ਚੱਕਾ ਜਾਮ ਕੀਤਾ ਸੀਗਾ, ਜਿਹਦੇ ਵਿੱਚ ਟਰਾਂਸਪੋਰਟ ਸੈਕਟਰੀ ਸਾਹਿਬ ਨੇ ਸਾਡੇ ਆਗੂਆਂ ਦੀ ਮੀਟਿੰਗ ਬੁਲਾਈ ਸੀ। ਬੜੇ ਆਸਵੰਦ ਸੀਗੇ, ਚਲੋ ਮੀਟਿੰਗ ਹੋ ਰਹੀ ਹੈਗੀ, ਸ਼ਾਇਦ ਕੋਈ ਹੱਲ ਨਿਕਲੇਗਾ, ਪਰ ਉਹ ਮੀਟਿੰਗ ਛੇ ਘੰਟੇ ਚੱਲਣ ਦੇ ਬਾਵਜੂਦ ਵੀ ਬੇਸਿੱਟਾ ਨਿਕਲਦੀ ਆ। ਸਾਡੇ ਆਗੂਆਂ ਵੱਲੋਂ ਕਿਹਾ ਗਿਆ ਕਿ ਸਾਨੂੰ ਲਿਖਤੀ ਕੁਝ ਦੇ ਦਿਓ, ਤੁਸੀਂ ਦਸ ਦਿਨ ਦਾ ਟਾਈਮ ਲੈ ਲਓ, ਪਰ ਉਹ ਅਧਿਕਾਰੀ ਜਿਹੜੇ ਸੀ ਲਿਖਤ ਤੋਂ ਭੱਜਦੇ ਨਜ਼ਰ ਆਏ। ਸੋ ਮਜਬੂਰਨ ਸਾਨੂੰ ਜਿਹੜਾ ਆਪਣੀ ਜਿਹੜੀ ਕਾਲ ਸੀਗੀ ਬੰਦ ਦੀ, ਉਹਨੂੰ ਕੰਟੀਨਿਊ ਕਰਨਾ ਪਿਆ ਤੇ ਇੱਕ ਬੱਸ ਜਿਹਦੀ ਸੀਟਿੰਗ
जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत इकहत्तर हजार रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल पाँच सौ रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले पांच लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਕਪੈਸਿਟੀ ਬਵੰਜਾ ਗਈ, ਉਹਦੇ ਵਿੱਚ ਸੌ ਸੌ ਸਵਾਰੀਆਂ ਚੱਲ ਰਹੀਆਂ ਨੇਗੀ। ਸੋ ਕਿ- ਹਾਦਸੇ ਹੋ ਰਹੇ ਨੇ। ਬਜਾਏ ਉਹਨਾਂ ਮੰਗਾਂ ਨੂੰ ਮੰਨਣ ਦੇ ਸਰਕਾਰ ਅੜੀ ਹੋਈ ਹੈਗੀ ਉਹ ਕੱਲ ਜਿਹੜੀਆਂ ਕਿਲੋਮੀਟਰ ਬੱਸਾਂ ਨੂੰ ਲਿਆਉਣ। ਦੇਖੋ, ਇਹ ਜਿਹੜਾ ਪੰਜਾਬ ਰੋਡਵੇਜ਼ ਇੱਕ ਸਰਕਾਰੀ ਅਦਾਰਾ ਹੈਗਾ, ਇਹਦੇ ਵਿੱਚ ਉੱਨੀ ਸੌ ਪਚਾਨਵੇਂ ਤੋਂ ਬਾਅਦ ਸਰਕਾਰ ਆਪਣਾ ਬਜਟ ਰੱਖਣਾ ਬੰਦ ਕਰ ਚੁੱਕੀ ਹੈ। ਸਰਕਾਰ ਸਾਡੇ ਡਿਪਾਰਟਮੈਂਟ ਨੂੰ ਇੱਕ ਰੁਪਈਆ ਵੀ ਨਹੀਂ ਦਿੰਦੀ ਆ। ਇਹ ਮਹਿਕਮਾ ਆਪਦੇ ਰਹਿਮੋ ਕਰਮ ਤੇ ਚੱਲ ਰਿਹਾ ਹੈਗਾ। ਜਿੰਨੀਆਂ ਬੱਸਾਂ ਨਵੀਆਂ ਪਾਈਆਂ ਜਾਂਦੀਆਂ ਨੇ, ਉਹ ਲੋਨ ਲੈ ਕੇ ਪਾਈਆਂ ਜਾਂਦੀਆਂ ਨੇ। ਰਾਤ ਗਿਆਰਾਂ ਵਜੇ ਤੋਂ ਸਾਡੇ ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ। ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹਨਾਂ ਚੋਂ ਕਈ ਬੰਦੇ ਅਰੈਸਟ ਵੀ ਹੋ ਗਏ ਨੇ, ਕੁਝ ਬਚ ਗਏ ਨੇ। ਅੱਜ ਇਹਨਾਂ ਅਦਾਰਿਆਂ 'ਚ ਕੰਮ ਕਰਦਿਆਂ ਸਾਨੂੰ ਇਹ ਅਹਿਸਾਸ ਹੁੰਦਾ ਕਿ ਕਿਤੇ ਨਾ ਕਿਤੇ ਅਸੀਂ ਕ੍ਰਿਮੀਨਲ ਤਾਂ ਨਹੀਂ ਆ, ਕਿ ਅਸੀਂ ਆਪਣੇ ਹੱਕ ਮੰਗ ਕੇ, ਜਿਹੜਾ ਸਾਨੂੰ ਡੈਮੋਕ੍ਰੈਟਿਕ ਸਾਡਾ ਰਾਈਟ ਆ, ਆਪਦੇ ਹੱਕ ਮੰਗ ਕੇ ਕੋਈ ਗਲਤੀ ਕਰ ਰਹੇ ਹਾਂ।
ਅੱਜ ਫੇਰ ਪੂਰੇ ਪੰਜਾਬ ਭਰ ਦੇ ਵਿੱਚ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਜਿਹੜੀ ਹੈ ਕੀਤੀ ਗਈ ਹੈ। ਔਰ ਹਾਲਾਂਕਿ ਬੀਤੇ ਕੱਲ ਆ ਮੀਟਿੰਗ ਵੀ ਸੀਗੀ, ਮੀਟਿੰਗ ਜਿਹੜੀ ਆ ਬੇਸਿੱਟਾ ਰਹੀ ਹੈ, ਪਰ ਅੱਜ ਜਿਹੜੀ ਆ ਪੂਰਨ ਤੌਰ ਤੇ ਬੱਸਾਂ ਵੀ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ। ਸਭ ਤੋਂ ਪਹਿਲਾਂ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਕੱਚੇ ਕਾਮੇ ਬੈਠੇ ਹੋਏ ਨੇ, ਹੱਥਾਂ ਦੇ ਵਿੱਚ ਤਖਤੀਆਂ ਵੀ ਜਿਹੜੀਆਂ ਉਹ ਫੜੀਆਂ ਹੋਈਆਂ ਨੇ। ਗੱਲਬਾਤ ਕਰ ਲੈਂਦੇ ਆ। ਸਰ, ਕੱਲ ਵੀ ਮੀਟਿੰਗ ਰਹੀ ਆ, ਮੀਟਿੰਗ ਹਾਲਾਂਕਿ ਬੇਸਿੱਟਾ ਰਹੀ ਹੈ, ਅੱਜ ਵੀ ਜਿਸ ਤਰੀਕੇ ਨਾਲ ਬੱਸਾਂ ਬੰਦ ਕੀਤੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਦੁਪਹਿਰ ਬਾਰਾਂ ਵਜੇ ਤੋਂ ਹੀ ਅਸੀਂ ਬੱਸਾਂ ਦਾ ਚੱਕਾ ਜਾਮ ਕੀਤਾ ਸੀਗਾ, ਜਿਹਦੇ ਵਿੱਚ ਟਰਾਂਸਪੋਰਟ ਸੈਕਟਰੀ ਸਾਹਿਬ ਨੇ ਸਾਡੇ ਆਗੂਆਂ ਦੀ ਮੀਟਿੰਗ ਬੁਲਾਈ ਸੀ। ਬੜੇ ਆਸਵੰਦ ਸੀਗੇ, ਚਲੋ ਮੀਟਿੰਗ ਹੋ ਰਹੀ ਹੈਗੀ, ਸ਼ਾਇਦ ਕੋਈ ਹੱਲ ਨਿਕਲੇਗਾ, ਪਰ ਉਹ ਮੀਟਿੰਗ ਛੇ ਘੰਟੇ ਚੱਲਣ ਦੇ ਬਾਵਜੂਦ ਵੀ ਬੇਸਿੱਟਾ ਨਿਕਲਦੀ ਆ। ਉਹ ਮੀਟਿੰਗ ਦੇ ਵਿੱਚ ਸਾਰੀਆਂ ਮੰਗਾਂ ਨੂੰ ਮੰਨ ਲਿਆ ਜਾਂਦਾ, ਜੇਲ੍ਹਾਂ ਵਿੱਚ ਬੰਦ ਸਾਥੀਆਂ ਨੂੰ ਰਿਹਾ ਕਰਨ ਦੀ ਗੱਲ ਵੀ ਕੀਤੀ ਜਾਂਦੀ ਆ, ਜਿਹੜੇ ਸਾਥੀ ਜੇਲ੍ਹਾਂ ਤੋਂ ਬਾਹਰ ਆਏ ਨੇ ਉਹਨਾਂ ਨੂੰ ਡਿਊਟੀਆਂ ਤੇ ਵਾਪਸ ਲੈਣ ਦੀ ਗੱਲ ਵੀ ਕੀਤੀ ਜਾਂਦੀ ਆ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਗੱਲ ਵੀ ਕੀਤੀ ਜਾਂਦੀ ਆ, ਪਰ ਲਿਖਤ ਦੇ ਵਿੱਚ ਦੇਣ ਤੋਂ ਭੱਜਦੇ ਨੇ। ਸੋ ਜਦੋਂ ਛੇ ਘੰਟੇ ਇਹ ਰੇੜਕਾ ਚੱਲਦਾ ਰਹਿੰਦਾ ਹੈਗਾ, ਸਾਡੇ ਆਗੂਆਂ ਵੱਲੋਂ ਕਿਹਾ ਗਿਆ ਕਿ ਸਾਨੂੰ ਲਿਖਤੀ ਕੁਝ ਦੇ ਦਿਓ, ਤੁਸੀਂ ਦਸ ਦਿਨ ਦਾ ਟਾਈਮ ਲੈ ਲਓ, ਪਰ ਉਹ ਅਧਿਕਾਰੀ ਜਿਹੜੇ ਸੀ ਲਿਖਤ ਤੋਂ ਭੱਜਦੇ ਨਜ਼ਰ ਆਏ। ਸੋ ਮਜਬੂਰਨ ਸਾਨੂੰ ਜਿਹੜਾ ਆਪਣੀ ਜਿਹੜੀ ਕਾਲ ਸੀਗੀ ਬੰਦ ਦੀ, ਉਹਨੂੰ ਕੰਟੀਨਿਊ ਕਰਨਾ ਪਿਆ ਤੇ ਅੱਜ ਅਸੀਂ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਨਾ ਸੀ। ਲਾਸਟ ਟਾਈਮ ਦੀ ਤਰ੍ਹਾਂ ਹੀ ਸਰਕਾਰ ਨੇ ਫਿਰ ਪੁਲਿਸ ਨੂੰ ਪੂਰਾ ਜ਼ਬਰ ਜ਼ੁਲਮ ਕੀਤਾ। ਜਿਸ ਤਰ੍ਹਾਂ ਵੱਖ-ਵੱਖ ਕਿਸਾਨ ਆਗੂਆਂ ਨੂੰ ਪਹਿਲਾਂ ਡਿਟੇਨ ਕੀਤਾ ਸੀਗਾ, ਇਸੇ ਤਰ੍ਹਾਂ ਹੀ ਰਾਤ ਗਿਆਰਾਂ ਵਜੇ ਤੋਂ ਸਾਡੇ ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ। ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹਨਾਂ ਚੋਂ ਕਈ ਬੰਦੇ ਅਰੈਸਟ ਵੀ ਹੋ ਗਏ ਨੇ, ਕੁਝ ਬਚ ਗਏ ਨੇ। ਅੱਜ ਇਹਨਾਂ ਅਦਾਰਿਆਂ 'ਚ ਕੰਮ ਕਰਦਿਆਂ ਸਾਨੂੰ ਇਹ ਅਹਿਸਾਸ ਹੁੰਦਾ ਕਿ ਕਿਤੇ ਨਾ ਕਿਤੇ ਅਸੀਂ ਕ੍ਰਿਮੀਨਲ ਤਾਂ ਨਹੀਂ ਆ, ਕਿ ਅਸੀਂ ਆਪਣੇ ਹੱਕ ਮੰਗ ਕੇ, ਜਿਹੜਾ ਸਾਨੂੰ ਡੈਮੋਕ੍ਰੈਟਿਕ ਸਾਡਾ ਰਾਈਟ ਆ, ਆਪਦੇ ਹੱਕ ਮੰਗ ਕੇ ਕੋਈ ਗਲਤੀ ਕਰ ਰਹੇ ਆ। ਅੱਜ ਜਿਹੜੀ ਮੌਜੂਦਾ ਸਰਕਾਰ ਆ, ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਆ, ਅਰਵਿੰਦ ਕੇਜਰੀਵਾਲ ਉਹੀ ਨੇ ਨਾ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜਿਹੜੇ ਦਿੱਲੀ ਦੇ ਵਿੱਚ ਅੰਨਾ ਹਜ਼ਾਰੇ ਦੇ ਨਾਲ ਬਹਿ ਕੇ ਧਰਨਾ ਲਗਾਉਂਦੇ ਸੀ ਤੇ ਦਿੱਲੀ ਦੇ ਮੁੱਖ ਮੰਤਰੀ ਵੀ ਰਹੇ ਦੋ ਵਾਰ। ਸਾਡੇ ਜਿਹੜੇ ਬਹੁਤੇ ਅੱਜ ਮੰਤਰੀ ਬਣੇ ਹੋਏ ਨੇ, ਇਹ ਵੀ ਧਰਨਿਆਂ ਦੇ ਵਿੱਚ ਬਹਿੰਦੇ ਰਹੇ ਨੇ ਤੇ ਅੱਜ ਇਹਨਾਂ ਨੂੰ ਧਰਨੇ ਲਾਉਣ ਵਾਲੇ ਲੋਕ ਹੀ ਬੁਰੇ ਲੱਗ ਰਹੇ ਨੇ। ਤਾਂ ਅੱਜ ਇਹਨਾਂ ਨੂੰ ਕਿਤੇ ਨਾ ਕਿਤੇ ਪੁਲਿਸ ਦੇ ਰਾਹੀਂ ਉਹਨਾਂ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਨੇ, ਪਰ ਇਹ ਪੰਜਾਬੀ ਨੇ, ਇਹ ਦਬਣ ਵਾਲੇ ਲੋਕ ਨਹੀਂ ਆ। ਜਿੰਨਾ ਇਹਨਾਂ ਨੂੰ ਦਬਾਓਗੇ ਓਨਾ ਹੀ ਤੁਹਾਨੂੰ ਪਰੇਸ਼ਾਨ ਕਰਨਗੇ।
ਅੱਛਾ, ਕਿੱਦਾਂ ਲੱਗਦਾ ਕਿ ਹਾਲਾਂਕਿ ਇਹ ਕਈ ਵਾਰ ਹੋ ਚੁੱਕਾ ਹੋਇਆ, ਜਿਸ ਤਰੀਕੇ ਨਾਲ ਤੁਸੀਂ ਬੱਸਾਂ ਬੰਦ ਕੀਤੀਆਂ, ਕਈ ਵਾਰ ਮੀਟਿੰਗਾਂ ਵੀ ਹੋ ਚੁੱਕੀ ਹੋ ਚੁੱਕੀਆਂ ਨੇ, ਕੀ ਲੱਗਦਾ ਵੀ ਕੀ ਮੰਗਾਂ ਮੰਨੀਆਂ ਕਿਉਂ ਨਹੀਂ ਜਾ ਰਹੀ? ਜਿਸ ਤਰੀਕੇ ਨਾਲ ਤੁਸੀਂ ਵੀ ਦੱਸਿਆ ਕਿ ਲਿਖਤੀ ਨਹੀਂ ਦਿੱਤਾ ਜਾ ਰਿਹਾ, ਹਾਲਾਂਕਿ ਮੰਗਾਂ ਸਾਰੀਆਂ ਮੰਨੀਆਂ ਜਾ ਰਹੀਆਂ ਨੇ।
ਦੇਖੋ, ਇਹ ਜਿਹੜਾ ਪੰਜਾਬ ਰੋਡਵੇਜ਼ ਇੱਕ ਸਰਕਾਰੀ ਅਦਾਰਾ ਹੈਗਾ, ਇਹਦੇ ਵਿੱਚ ਉੱਨੀ ਸੌ ਪਚਾਨਵੇਂ ਤੋਂ ਬਾਅਦ ਸਰਕਾਰ ਆਪਣਾ ਬਜਟ ਰੱਖਣਾ ਬੰਦ ਕਰ ਚੁੱਕੀ ਆ। ਸਰਕਾਰ ਸਾਡੇ ਡਿਪਾਰਟਮੈਂਟ ਨੂੰ ਇੱਕ ਰੁਪਈਆ ਵੀ ਨਹੀਂ ਦਿੰਦੀ ਆ। ਇਹ ਮਹਿਕਮਾ ਆਪਦੇ ਰਹਿਮੋ ਕਰਮ ਤੇ ਚੱਲ ਰਿਹਾ ਹੈਗਾ। ਜਿੰਨੀਆਂ ਬੱਸਾਂ ਨਵੀਆਂ ਪਾਈਆਂ ਜਾਂਦੀਆਂ ਨੇ ਉਹ ਲੋਨ ਲੈ ਕੇ ਪਾਈਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਅੱਜ ਟਰਾਂਸਪੋਰਟ ਮੰਤਰੀ ਸਾਹਿਬ ਜਿਹੜੇ ਨੇ ਉਹ ਆਪਦੇ ਜਿਹੜੇ ਕੋਈ ਨਿੱਜੀ ਕਾਰਪੋਰੇਟ ਉਹਨਾਂ ਦੇ ਯਾਰ ਦੋਸਤ ਨੇ, ਉਹਨਾਂ ਦੀਆਂ ਬੱਸਾਂ ਇਹਨਾਂ ਅਦਾਰਿਆਂ 'ਚ ਪਵਾ ਕੇ ਇਹਨਾਂ ਅਦਾਰਿਆਂ ਦਾ ਖਾਤਮਾ ਕਰਨਾ ਚਾਹੁੰਦੇ ਨੇ। ਕਿਉਂਕਿ ਜਦੋਂ ਇੱਕ ਪ੍ਰਾਈਵੇਟ ਬੱਸ ਇੱਕ ਕਿਲੋਮੀਟਰ ਸਕੀਮ ਦੀ ਬੱਸ ਆਉਂਦੀ ਆ, ਉਹਦੇ ਪਿੱਛੇ ਦਸ ਤੋਂ ਬਾਰਾਂ ਬੰਦੇ ਵਿਹਲੇ ਹੋ ਜਾਂਦੇ ਨੇ, ਜਿਹਦੇ 'ਚ washing boy, sweeper, greaser, mechanic, electrician, driver, ਇਸ ਤਰ੍ਹਾਂ ਦੀਆਂ ਕਈ ਵੈਕੈਂਸੀਆਂ ਜਿਹੜੀਆਂ ਇੱਕ ਬੱਸ ਦੇ ਆਉਣ ਦੇ ਨਾਲ ਖਤਮ ਹੋ ਜਾਂਦੀਆਂ ਨੇ। ਸੋ ਅਸੀਂ ਉਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਬੱਸਾਂ ਸਰਕਾਰੀ ਪਾਓ, ਦਸ ਹਜ਼ਾਰ ਬੱਸ ਕਰੋ ਪੰਜਾਬ ਦੇ ਵਿੱਚ, ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ, ਜਿਹਦੇ ਨਾਲ ਆਮ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਤੇ ਲੋਕਾਂ ਨੂੰ ਵਧੀਆ ਟਰਾਂਸਪੋਰਟ ਸਹੂਲਤਾਂ ਵੀ ਮਿਲਣਗੀਆਂ। ਅੱਜ ਹਾਲਾਤ ਕੀ ਨੇ? ਇੱਕ ਬੱਸ ਜਿਹਦੀ ਸੀਟਿੰਗ ਕਪੈਸਿਟੀ ਬਵੰਜਾ ਗਈ, ਉਹਦੇ ਵਿੱਚ ਸੌ ਸੌ ਸਵਾਰੀਆਂ ਚੜ੍ਹ ਰਹੀਆਂ ਨੇਗੀਆਂ।
ਸੋ ਹਾਦਸੇ ਹੋ ਰਹੇ ਨੇ, ਬਜਾਏ ਉਹਨਾਂ ਮੰਗਾਂ ਨੂੰ ਮੰਨਣ ਦੇ ਸਰਕਾਰ ਅੜੀ ਹੋਈ ਆ ਕਿ ਉਹ ਕੱਲ ਜਿਹੜੀਆਂ ਕਿਲੋਮੀਟਰ ਬੱਸਾਂ ਨੂੰ ਲਿਆਉਣ। ਸੋ ਮਜਬੂਰਨ ਸਾਨੂੰ ਉਸ ਚੀਜ਼ ਦਾ ਵਿਰੋਧ ਕਰਨਾ ਪਿਆ ਤੇ ਉਸ ਚੀਜ਼ ਦਾ ਸਾਨੂੰ ਖਮਿਆਜਾ ਵੀ ਭੁਗਤਣਾ ਪਿਆ ਕਿ ਸਾਡੇ ਸਾਥੀਆਂ ਤੇ ਨਜਾਇਜ਼ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ।
ਅੱਛਾ, ਜੇਕਰ ਮੈਂ ਅੱਜ ਦੀ ਗੱਲ ਕਰਾਂ, ਅੱਜ ਪੂਰਾ ਦਿਨ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ, ਪੂਰਨ ਤੌਰ ਤੇ ਬੱਸਾਂ ਪੂਰੇ ਪੰਜਾਬ ਭਰ ਦੇ ਵਿੱਚ ਬੰਦ ਰਹਿਣਗੀਆਂ?
ਦੇਖੋ, ਕੱਲ੍ਹ ਦੁਪਹਿਰ ਤੋਂ ਹੀ ਜਿਹੜੀਆਂ ਬੱਸਾਂ ਬੰਦ ਕਰਨੀਆਂ ਸ਼ੁਰੂ ਕਰਤੀਆਂ ਸੀ, ਅੱਜ ਪੂਰਾ ਦਿਨ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ। ਔਰ ਸਾਡੀ ਲਗਾਤਾਰ ਜਿਹੜੀ ਹੈਗੀ ਭਰਾਤਰੀ ਜਥੇਬੰਦੀਆਂ, ਜਿਹਦੇ 'ਚ ਕਿਸਾਨ, ਮਜ਼ਦੂਰ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈਗੀ, ਕਿਉਂਕਿ ਆਨ ਸਾਨੂੰ ਆਪਣੇ ਸਾਥੀਆਂ ਨੂੰ ਛੁਡਾਉਣਾ ਵੀ ਜ਼ਰੂਰੀ ਆ, ਕਿਉਂਕਿ ਉਹਨਾਂ ਦੇ ਪਿੱਛੇ ਪਰਿਵਾਰ ਨੇ। ਅੱਜ ਢਾਈ ਮਹੀਨੇ ਹੋ ਗਏ ਨੇ ਸਾਥੀ ਜੇਲ੍ਹਾਂ 'ਚ।
ਅੱਛਾ, ਤੁਸੀਂ ਆਪਣੇ ਸਾਥੀਆਂ ਦੀ ਵੀ ਗੱਲ ਕੀਤੀ ਹੈ, ਕਿੰਨੇ ਕੁ ਸਾਥੀ ਜਿਹੜੇ ਤੁਹਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ, ਔਰ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਹੋਰ ਵੀ ਤੁਹਾਡੇ ਜਿਹੜੇ ਸਾਥੀ ਆ ਉਹ ਡਿਟੇਨ ਕੀਤੇ ਗਏ ਨੇ?
ਦੇਖੋ, ਪਿਛਲੀ ਵਾਰ ਜਦੋਂ ਅਠਾਈ ਨਵੰਬਰ ਨੂੰ ਇਹ ਕਾਰਵਾਈ ਹੋਈ ਆ ਤਾਂ ਇੱਕ ਸੌ ਚੁਹੱਤਰ ਜਿਹੜੇ ਸਾਥੀ ਸੀ ਉਹਨਾਂ ਨੂੰ ਸੱਤ ਇਕਵੰਜਾ 'ਚ ਡਿਟੇਨ ਕੀਤਾ ਗਿਆ ਸੀ। ਪੈਂਤੀ ਦੇ ਕਰੀਬ ਕਰਮਚਾਰੀ ਉਹ ਸੀ ਜਿਨ੍ਹਾਂ ਦੇ ਉੱਪਰ ਝੂਠੇ ਤਿੰਨ ਸੌ ਸੱਤ ਵਰਗੇ ਮਾਰੂ ਪਰਚੇ ਦਰਜ ਕੀਤੇ ਗਏ ਸੀ, ਜਿਹਦੇ ਚੋਂ ਪਟਿਆਲੇ ਦੇ ਵਿੱਚ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਰਿਹਾ ਕਰਾ ਸੀ, ਜ਼ਮਾਨਤਾਂ ਕਰਾ ਲਈਆਂ ਸੀ, ਪਰ ਸੰਗਰੂਰ ਵਾਲੇ ਜਿਹੜੇ ਦਸ ਸਾਥੀ ਨੇ ਉਹ ਹਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ। ਸੋ ਉਹਨਾਂ ਜਿਹੜੇ ਰਿਹਾ ਹੋਏ ਨੇ ਉਹਨਾਂ ਨੂੰ ਵੀ ਡਿਊਟੀ ਤੇ ਨਹੀਂ ਲਿਆ ਜਾ ਰਿਹਾ ਔਰ ਨਾ ਹੀ ਦੂਜੇ ਸਾਥੀਆਂ ਨੂੰ ਰਿਹਾ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਇਹੀ ਲੱਗਦਾ ਵੀ ਸਰਕਾਰ ਡਰ ਦਾ ਮਾਹੌਲ ਬਣਾਉਣਾ ਚਾਹੁੰਦੀ ਕਿ ਕਰਮਚਾਰੀਆਂ ਨੂੰ ਡਰਾ ਕੇ ਇਹਨਾਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ।
ਅੱਛਾ, ਬੇਸ਼ੱਕ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਬੰਦ ਦੀ ਕਾਲ ਤਾਂ ਦਿੱਤੀ, ਕਿਉਂਕਿ ਪਹਿਲਾਂ ਵੀ ਕਈ ਵਾਰ ਬੰਦ ਰਿਹਾ, ਕੀ ਲੱਗਦਾ ਵੀ ਤੁਹਾਡੀਆਂ ਹੱਲ ਹੋਣਗੇ ਇਸ ਤਰੀਕੇ ਨਾਲ ਬੰਦ ਕਰਨ ਦੇ ਨਾਲ? ਕਿਉਂਕਿ ਮੰਗਾਂ ਤਾਂ ਤੁਹਾਡੀਆਂ ਨੇ ਤਿੰਨ, ਤੁਸੀਂ ਕਿਹਾ ਮੰਗ ਮੰਨ ਲਈਆਂ ਹੈਗੀਆਂ, ਹਾਲਾਂਕਿ ਲਿਖਤੀ ਨਹੀਂ ਦਿੱਤਾ ਗਿਆ। ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਜਿਹੜੇ ਜਿਨ੍ਹਾਂ ਨੇ ਲੋਕਾਂ ਨੇ ਕਿਤੇ ਨੇ ਹਸਪੀਟਲ ਜਾਣਾ, ਕਿਸੇ ਨੇ ਕਾਲਜ ਜਾਣਾ, ਕਿਸੇ ਨੇ ਸਕੂਲ ਜਾਣਾ, ਉਹ ਵੀ ਲੋਕ ਪਰੇਸ਼ਾਨ ਹੋ ਰਹੇ ਨੇ।
ਦੇਖੋ, ਬਿਲਕੁਲ ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ ਆ ਕਿ ਜਦੋਂ ਬੱਸ ਸਰਵਿਸ ਬੰਦ ਹੁੰਦੀ ਆ ਤਾਂ ਚਾਹੇ ਉਹ ਸਾਡੀਆਂ ਪੰਜਾਬ ਦੀਆਂ ਔਰਤਾਂ ਹੋਣ, ਚਾਹੇ ਕੋਈ ਜਿਹੜੇ ਸਟੂਡੈਂਟ ਨੇ ਉਹ ਹੋਣ, ਜਾਂ ਪੁਲਿਸ ਕਰਮਚਾਰੀ, ਬਹੁਤ ਜਿਹੜਾ ਸਾਡਾ ਭਾਈਚਾਰਾ ਸਾਡੇ ਨਾਲ ਰਿਆਇਤੀ ਦਰਾਂ ਤੇ ਜਾਂ ਫ੍ਰੀ ਸਫ਼ਰ ਕਰਦਾ ਹੈਗਾ, ਉਹ ਪ੍ਰਭਾਵਿਤ ਹੁੰਦੇ ਨੇ। ਪਰ ਅੱਜ ਅਸੀਂ ਤਕਰੀਬਨ ਦੋ ਸੌ ਦੇ ਕਰਮ ਕਰੀਬ ਕਰਮਚਾਰੀ ਇਹੋ ਜਿਹੇ ਨੇ ਜਿਹੜੇ ਡਿਊਟੀਆਂ ਤੋਂ ਬਾਹਰ ਨੇ। ਸੋ ਮਜਬੂਰਨ ਸਾਨੂੰ ਜਿਹੜਾ ਹੈਗਾ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਟਰਾਂਸਪੋਰਟ ਮੰਤਰੀ ਸਾਹਿਬ ਇੱਕੋ ਦਮ ਐਕਟਿਵ ਹੋਏ ਸੀ। ਉਹ ਇੱਕੋ ਦਮ ਐਕਟਿਵ ਹੁੰਦੇ ਨੇ, ਚੰਡੀਗੜ੍ਹ, ਲੁਧਿਆਣਾ, ਮੋਗਾ ਦੇ ਬੱਸ ਸਟੈਂਡਾਂ ਤੇ ਜਾਂਦੇ ਨੇ, ਔਰਤਾਂ ਦੇ ਵਿੱਚ ਜਾ ਕੇ ਉਹ ਸਵਾਲ ਕਰਦੇ ਨੇ ਕਿ ਤੁਹਾਨੂੰ ਕੋਈ ਦਿੱਕਤਾਂ ਨੇ, ਤਾਂ ਉਹਨਾਂ ਔਰਤਾਂ, ਉਹਨਾਂ ਭੈਣਾਂ ਨੇ ਵੀ ਸਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਕਿ ਤੁਸੀਂ ਇਹਨਾਂ ਕਾਮਿਆਂ ਨੂੰ ਪੱਕੇ ਕਰੋ। ਸੋ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਆਮ ਲੋਕਾਂ ਤੱਕ ਤਾਂ ਪਹੁੰਚ ਗਈਆਂ ਨੇ, ਟਰਾਂਸਪੋਰਟ ਮੰਤਰੀ ਤੱਕ ਨਹੀਂ ਪਹੁੰਚੀਆਂ।
ਇੱਕ ਟ੍ਰੇਡ ਯੂਨੀਅਨ ਦੇ ਵੱਲੋਂ ਵੀ ਅੱਜ ਭਾਰਤ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਹੈ।
ਬਿਲਕੁਲ, ਟ੍ਰੇਡ ਜਿਹੜੀ ਯੂਨੀਅਨ ਵੱਲੋਂ ਦਿੱਤੀ ਅੱਜ ਬੰਦ ਦੇ ਭਾਰਤ ਬੰਦ ਦੀ ਕਾਲ ਆ, ਬਿਲਕੁਲ ਜਾਇਜ਼ ਆ, ਕਿਉਂਕਿ ਕਿਤੇ ਨਾ ਕਿਤੇ ਉਹਦਾ ਹੀ ਨਤੀਜਾ ਜਿਹੜੀਆਂ ਕਿਲੋਮੀਟਰ ਸਕੀਮ ਰਾਹੀਂ ਬੱਸਾਂ ਆ ਰਹੀਆਂ ਨੇ। ਸੋ ਅਸੀਂ ਸੌ ਪਰਸੈਂਟ ਜਿਹੜਾ ਹੈਗਾ ਸਮਰਥਨ ਕਰਦੇ ਹਾਂ ਉਸ ਚੀਜ਼ ਦਾ।
ਸੋ ਬਿਲਕੁਲ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਇਹਨਾਂ ਦੇ ਵੱਲੋਂ ਗੱਲ ਜਿਹੜੀ ਆਖੀ ਗਈ ਕਿ ਅੱਜ ਪੂਰਨ ਤੌਰ ਤੇ ਜੋ ਸਾਰਾ ਦਿਨ ਜਿਹੜੀਆਂ ਬੱਸਾਂ ਉਹ ਬੰਦ ਰਹਿਣਗੀਆਂ, ਕਿਉਂਕਿ ਆਪਣੀ ਹੱਕੀ ਮੰਗਾਂ ਦੇ ਲਈ ਜਿਹੜੀਆਂ ਤਿੰਨ ਮੰਗਾਂ ਇਹਨਾਂ ਦੀਆਂ ਆਖੀਆਂ ਗਈਆਂ ਨੇ, ਤੇ ਕਹਿ ਰਹੇ ਕੱਲ੍ਹ ਹਾਲਾਂਕਿ ਮੀਟਿੰਗ ਜ਼ਰੂਰ ਰਹੀ, ਮੰਗਾਂ ਜ਼ਰੂਰ ਮੰਨੀਆਂ ਗਈਆਂ, ਪਰ ਲਿਖਤੀ ਦੇ ਵਿੱਚ ਨਹੀਂ ਦਿੱਤਾ ਗਿਆ। ਜਿਸ ਤੋਂ ਬਾਅਦ ਹਾਲਾਂਕਿ ਇਹਨਾਂ ਨੇ ਸੀਐਮ ਦਾ ਘਰ ਦਾ ਘਿਰਾਅ ਵੀ ਜਿਹੜਾ ਕਰਨਾ ਸੀਗਾ, ਤਾਂ ਇਹਨਾਂ ਦੇ ਵੱਲੋਂ ਕਿਹਾ ਗਿਆ ਸਾਡੇ ਕੁਝ ਸਾਥੀ ਜਿਹੜੇ ਹੋਰ ਜਿਹੜੇ ਪੁਲਿਸ ਦੇ ਵੱਲੋਂ ਚੱਕੇ ਗਏ, ਤਾਂ ਇਸ ਨੂੰ ਲੈ ਕੇ ਜਿਹੜਾ ਜਿਹੜਾ ਅੱਜ ਦਾ ਪ੍ਰੋਟੈਸਟ ਸੀਗਾ ਉਹ ਫਿਲਹਾਲ ਪੋਸਟਪੋਨ ਜ਼ਰੂਰ ਕੀਤਾ ਗਿਆ। ਤਾਂ ਇਹ ਤਸਵੀਰ ਤੁਸੀਂ ਦੇਖੋ ਹਾਲਾਂਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਇਹਨਾਂ ਦੀਆਂ ਮੰਗਾਂ ਨੇ ਔਰ ਦੂਸਰੇ ਪਾਸੇ ਜੋ ਇਹਨਾਂ ਦੇ ਜੇਲ੍ਹਾਂ ਦੇ ਵਿੱਚ ਸਾਥੀ ਆ ਉਸ ਨੂੰ ਰਿਹਾ ਕੀਤਾ ਜਾਵੇ ਅਤੇ ਜਿਹੜੇ ਸਾਥੀ ਛੱਡੇ ਗਏ ਨੇ ਉਹਨਾਂ ਨੂੰ ਵਾਪਸ ਜਿਹੜਾ ਕੰਮ ਹੈ ਉਹ ਦਿੱਤਾ ਜਾਵੇ, ਇਹ ਇਹਨਾਂ ਦੀਆਂ ਮੰਗਾਂ ਨੇ। ਪਰ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜੋ ਪੀਆਰਟੀਸੀ ਪਨਬੱਸ ਦੇ ਕੱਚੇ ਕਾਮੇ ਆ, ਅੱਜ ਪੂਰਾ ਦਿਨ ਹੜਤਾਲ ਤੇ ਨੇ, ਬੱਸਾਂ ਜਿਹੜੀਆਂ ਨਹੀਂ ਚੱਲ ਰਹੀਆਂ, ਜੋ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਜੋ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ। ਜੁੜੇ Rozana Spokesman ਨਾਲ, ਕੈਮਰਾਮੈਨ ਮਨੋਜ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।